ਅੱਜ ਨਾ ਤੁਹਾਨੂੰ ਅਦਰਕ ਤੋਂ ਇੱਕ ਅਜਿਹੀ ਚੀਜ਼ ਬਣਾਉਣੀ ਸਿਖਾਉਣੀ ਆ ਜਿਹੜੀ ਕਿ ਡਾਕਟਰ ਵੀ ਤੁਹਾਨੂੰ ਕਦੇ ਨਹੀਂ ਦੱਸੂ, ਕਿਉਂਕਿ ਡਾਕਟਰ ਵੀ ਇਹ ਚੀਜ਼ ਨੂੰ ਆਪਣੇ ਘਰੇ ਰਸੋਈ ਦੇ ਵਿੱਚ ਬਣਾ ਕੇ ਰੱਖਦੇ ਨੇ। ਸਭ ਤੋਂ ਪਹਿਲਾਂ ਸਾਫ਼ ਟੁਕੜਾ ਇੱਕ ਅਦਰਕ ਦਾ ਲੈ ਲਓ, ਉਹਨੂੰ ਚੰਗੀ ਤਰ੍ਹਾਂ ਧੋ ਲਓ ਤਾਂ ਜੋ ਉਹਨੂੰ ਮਿੱਟੀ ਨਾ ਲੱਗੀ ਹੋਵੇ। ਪਲਟ ਪਲਟ ਕੇ ਉਹਨੂੰ ਚੰਗੀ ਤਰ੍ਹਾਂ ਗੈਸ ਦੇ ਉੱਪਰ ਸੇਕ ਲਓ। ਗੈਸ ਦੇ ਉੱਪਰ ਸੇਕਣ ਤੋਂ ਬਾਅਦ ਤੁਸੀਂ ਕੀ ਕਰਨਾ, ਉਹਦਾ ਜਿਹੜਾ ਉੱਪਰੋਂ ਕਾਲਸ ਵਾਲਾ ਹਿੱਸਾ ਉਹਨੂੰ ਲਾਹ ਦੇਣਾ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਉਸ ਤੋਂ ਬਾਅਦ ਉਹਨੂੰ ਪਾਣੀ ਦੇ ਵਿੱਚ ਧੋ ਕੇ ਉਹਦੇ ਬਰੀਕ ਬਰੀਕ ਟੁਕੜੇ ਕੱਟ ਲੈਣੇ ਨੇ। ਟੁਕੜੇ ਕੱਟਣ ਤੋਂ ਬਾਅਦ ਉਹਨੂੰ ਮਿਕਸੀ ਦੇ ਵਿੱਚ ਪਾ ਦੇਣਾ। ਥੋੜ੍ਹਾ ਜਿਹਾ ਮਿਕਸੀ ਦੇ ਵਿੱਚ ਪਾਣੀ ਪਾ ਲਓ ਤਾਂ ਜੋ ਉਹਦਾ ਚੰਗੀ ਤਰ੍ਹਾਂ ਵਧੀਆ ਢੰਗ ਦੇ ਨਾਲ ਪੇਸਟ ਬਣ ਜੇ, ਬਰੀਕ ਪੇਸਟ ਬਣ ਜੇ ਇਸ ਤਰ੍ਹਾਂ ਦਾ। ਜਦੋਂ ਇਹ ਪੇਸਟ ਬਣ ਗਿਆ, ਆਪਾਂ ਇੱਕ ਚਮਚਾ ਲੈਣਾ ਦੇਸੀ ਘਿਓ ਦਾ, ਫਰਾਈ ਪੈਨ ਦੇ ਵਿੱਚ ਪਾ ਕੇ ਦੇਸੀ ਘਿਓ ਨੂੰ, ਜਦੋਂ ਦੇਸੀ ਘਿਓ ਗਰਮ ਹੋ ਜੇ ਚੰਗੀ ਤਰ੍ਹਾਂ ਇਹ ਪੇਸਟ ਪਾ ਦੇਣਾ। ਪੇਸਟ ਨੂੰ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਆਪਾਂ ਗੈਸ ਦੇ ਉੱਪਰ ਪਕਾਉਣਾ। ਜਦੋਂ ਇਹ ਗਾੜ੍ਹਾ ਹੋ ਜੇ ਤਾਂ ਇੱਕ ਆਪਾਂ ਥੋੜ੍ਹਾ ਜਿਹਾ ਉਹਦੇ ਵਿੱਚ ਪਾ ਦੇਣਾ ਗੁੜ। ਗੁੜ ਪਾ ਦਿਓ, ਚੰਗੀ ਤਰ੍ਹਾਂ ਪੰਜ ਸੱਤ ਮਿੰਟ ਹਿਲਾਉਂਦੇ ਰਹੋ। ਆਪਣੇ ਕੋਲ ਇੱਕ ਬਹੁਤ ਵਧੀਆ ਗਾੜ੍ਹਾ ਇੱਕ ਪੇਸਟ ਤਿਆਰ ਹੋ ਜਾਊਗਾ। ਜਦੋਂ ਇਹ ਚੰਗੀ ਤਰ੍ਹਾਂ ਗੁੜ ਘੁਲ ਗਿਆ, ਉਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਹੋਰ ਪਾਉਣੀਆਂ ਨੇ। ਇੱਕ ਚਮਚਾ ਪਾਉਣਾ ਆਪਾਂ ਕਾਲੇ ਲੂਣ ਦਾ, ਇੱਕ ਚਮਚਾ ਪਾਉਣੀ ਆ ਹਲਦੀ ਤੇ ਇੱਕ ਚਮਚਾ ਪਾਉਣਾ ਕਾਲੀ ਮਿਰਚ ਦਾ। ਚੰਗੀ ਤਰ੍ਹਾਂ ਹਿਲਾ ਲਿਓ। ਹਿਲਾਉਣ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਗਾੜ੍ਹਾ ਹੋ ਜੇ ਤਾਂ ਪਾਣੀ ਦੇ ਵਿੱਚ ਪਾ ਕੇ ਦੇਖ ਲਓ ਵੀ ਇਸ ਤਰ੍ਹਾਂ ਇਹ ਤਾਰਾਂ ਜਿਹੀਆਂ ਬਣਨੀਆਂ ਚਾਹੀਦੀਆਂ ਨੇ। ਇਹਨੂੰ ਉਤਾਰ ਲਓ। ਉਤਾਰ ਕੇ ਪਲੇਟ ਦੇ ਵਿੱਚ ਦੇਸੀ ਘਿਓ ਲਾ ਕੇ ਜਾਂ ਬਟਰ ਪੇਪਰ ਰੱਖ ਕੇ ਇਸ ਤਰ੍ਹਾਂ ਇਹਨੂੰ ਜਮਾ ਦਿਓ। ਜਮਾ ਕੇ ਛੋਟੇ ਛੋਟੇ ਟੁਕੜੇ ਕੱਟ ਲਓ ਟੌਫੀਆਂ ਦੇ ਵਾਂਗੂ। ਇੱਕ ਬਹੁਤ ਵਧੀਆ ਆਪਣੇ ਕੋਲ ਚੀਜ਼ ਤਿਆਰ ਹੋ ਗਈ। ਜਦੋਂ ਵੀ ਤੁਹਾਡੇ ਕਿਸੇ ਬੱਚੇ ਨੂੰ, ਬਜ਼ੁਰਗ ਨੂੰ ਖਾਂਸੀ ਹੁੰਦੀ ਆ ਤਾਂ ਇੱਕ ਟੁਕੜਾ ਉਹਨੂੰ ਦੇ ਦਿਓ, ਮੂੰਹ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਚੂਸ ਲਓ। ਜਿਹੜੀ ਖੰਘ ਆ ਤੁਹਾਡੀ ਪੁਰਾਣੀ ਤੋਂ ਪੁਰਾਣੀ ਉਹ ਬਿਲਕੁਲ ਠੀਕ ਹੋ ਜਾਊਗੀ। ਇਹ ਬਹੁਤ ਹੀ ਵਧੀਆ ਲਾਜਵਾਬ ਚੀਜ਼ ਆਪਣੇ ਘਰੇ ਬੱਚਿਆਂ ਵਾਸਤੇ ਬਣਾ ਕੇ ਰੱਖੋ। ਬੱਚੇ ਬਜ਼ਾਰੂ ਟੌਫੀਆਂ ਖਾਣੀਆਂ ਭੁੱਲ ਜਾਣਗੇ, ਕਹਿਣਗੇ ਮੰਮਾ ਮੈਨੂੰ ਉਹੀ ਚੀਜ਼ ਦਿਓ ਜਿਹੜੀ ਤੁਸੀਂ ਰਸੋਈ ਦੇ ਵਿੱਚ ਕੱਲ੍ਹ ਬਣਾਈ ਸੀਗੀ। ਇਹ ਆਪਣੇ ਕੋਲੇ ਇਸ ਤਰ੍ਹਾਂ ਦੀ ਚੀਜ਼ ਆ ਜੂ। ਬਰੀਕ ਬਰੀਕ ਟੁਕੜੇ ਕੱਟ ਲਓ ਆਪਣੇ ਲੋੜ ਮੁਤਾਬਕ, ਰਸੋਈ ਦੇ ਵਿੱਚ ਰੱਖ ਲਓ ਤੇ ਆਪਣੇ ਬੱਚਿਆਂ ਨੂੰ ਖਵਾਓ। ਬੱਚੇ ਟੌਫੀਆਂ ਖਾਣੀਆਂ ਭੁੱਲ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਜ਼ਰੂਰ ਲਿਖਿਓ ਵੀ ਤੁਸੀਂ ਸਾਡੀ ਵੀਡੀਓ ਨੂੰ ਕਿਹੜੇ-ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ ਤੇ ਆਪਣਾ ਨਾਮ ਪਤਾ ਜ਼ਰੂਰ ਲਿਖਿਓ। ਧੰਨਵਾਦ।